ਇਮੀਗ੍ਰੇਸ਼ਨ ਦੀ ਗੱਲ ਕਰਦੇ ਹਾਂ। ਇੱਕ ਸਮਾਂ ਸੀ ਜਦੋਂ ਕੈਨੇਡਾ 'ਚ ਆਉਣ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਸੀ, ਹੁਣ ਸਮਾਂ ਆ ਗਿਆ ਕੈਨੇਡਾ 'ਚੋਂ ਜਾਣ ਵਾਲਿਆਂ ਦੀ ਗਿਣਤੀ ਬਹੁਤ ਵਧੀ ਹੈ।
ਹੂੰ
ਇੱਕਦਮ ਕਿਵੇਂ ਵੱਧ ਗਈ?
ਦੇਖੋ, ਹੁਣ ਅਸੀਂ ਵੇਗ ਦੇ ਵੇਗ ਟਰਮ ਦੇ ਵਿੱਚ ਕਹਿ ਸਕਦੇ ਹਾਂ ਕਿ ਜਾਣ ਵਾਲਿਆਂ ਦੀ ਗਿਣਤੀ ਬਹੁਤ ਵੱਧ ਗਈ। ਹਾਂ, ਵਧੀ ਹੈ, ਪਰ ਆਉਣ ਵਾਲਿਆਂ ਦੀ ਬਹੁਤ ਜ਼ਿਆਦਾ ਵਧੀ ਹੈ, ਇਹ ਵੀ ਸਮਝਣ ਵਾਲੀ ਗੱਲ ਹੈ। ਹੁਣ ਜਿਹੜਾ ਇਹ ਇੱਕ ਹੁੰਦੀ ਇਮੀਗ੍ਰੇਸ਼ਨ, ਇਹ ਹੈਗੀ ਐਮੀਗ੍ਰੇਸ਼ਨ, ਮੂਹਰੇ ਈ ਲਾ ਦਿਓ ਤੇ ਐਮੀਗ੍ਰੇਸ਼ਨ ਹੈ, ਜਿਹੜੇ ਜਾਂਦੇ ਨੇ ਕੈਨੇਡਾ ਦੇ ਵਿੱਚੋਂ, ਐਮੀਗ੍ਰੇਟ ਕਰਦੇ ਨੇ। ਉਹ ਇਹ ਨਹੀਂ ਕਿ ਨਵੇਂ ਜਾਣ ਲੱਗੇ ਨੇ, ਇਹ ਤੇ ਪ੍ਰਚਲਨ ਬੜਾ ਪੁਰਾਣਾ ਹੈ। ਜਦੋਂ ਕੁ ਤੋਂ ਰਿਕਾਰਡ ਰੱਖਿਆ ਜਾਣ ਲੱਗਾ ਕਿ ਕਿੰਨੇ ਲੋਕ ਜਾ ਰਹੇ ਨੇ ਛੱਡ ਕੇ, ਕਿਉਂਕਿ ਕੈਨੇਡਾ ਦੇ ਵਿੱਚ ਜਿਹੜਾ ਐਂਟਰੀ ਦਾ ਤੇ ਐਗਜ਼ਿਟ ਦਾ ਸਿਸਟਮ ਬੜਾ ਗਿਣਤੀ ਮਿਣਤੀ ਵਾਲਾ, ਬਹੁਤੇ ਦੇਸ਼ਾਂ ਦਾ ਹੁੰਦਾ, ਪਰ ਇਹਨਾਂ ਦਾ ਥੋੜ੍ਹਾ ਜ਼ਿਆਦਾ ਹੀ ਹੈ। ਇਹਨਾਂ ਨੂੰ ਪਤਾ ਹੀ ਹੁੰਦਾ ਕਿ ਟੋਟਲ ਚਾਰ ਕਰੋੜ ਤਾਂ ਆਬਾਦੀ ਹੈ, ਸੋ ਇਹਨਾਂ ਕੋਲ ਰਿਸੋਰਸਸ ਹੈਗੇ ਨੇ, ਹਿਸਾਬ ਕਿਤਾਬ ਰੱਖ ਲੈਂਦੇ ਨੇ। ਪਰ ਇਹ ਜਿਹੜੇ ਐਮੀਗ੍ਰੇਸ਼ਨ ਦੇ ਨੰਬਰ ਨੇ ਉਹ ਆਪਣੇ ਦਰਸ਼ਕਾਂ ਨਾਲ ਸਾਂਝੇ ਕਰਦੇ ਹਾਂ। ਇਹ ਆਪੋਜ਼ਿਟ ਹੈ ਇਮੀਗ੍ਰੇਸ਼ਨ ਦਾ, ਤੇ ਇਹ ਉਦੋਂ ਉਸ ਵਿਅਕਤੀ ਨੂੰ ਐਮੀਗ੍ਰੇਟ ਐਮੀਗ੍ਰੇਸ਼ਨ ਕੀਤਾ ਗਿਆ ਕਹਿ ਸਕਦੇ ਹਾਂ ਜਦੋਂ ਕੋਈ ਪੀਆਰ ਹਾਸਲ ਬੰਦਾ ਜਾਂ ਸਿਟੀਜ਼ਨ, ਕੱਚੇ ਨਹੀਂ, ਪੀਆਰ ਜਾਂ ਸਿਟੀਜ਼ਨ ਜਿਹੜਾ ਹੈ ਉਹ ਦੇਸ਼ ਤੋਂ ਬਾਹਰ ਜਿਹੜਾ ਉਹ ਚਲਿਆ ਜਾਵੇ। ਬਹੁਤ ਸਾਰੇ ਲੋਕ ਜਿਹੜੇ ਨੇ ਇਸ ਦੇ ਕਾਰਨ ਉਹਨਾਂ ਦੇ ਆਪੋ ਆਪਣੇ ਹੁੰਦੇ ਨੇ, ਜਿਹਦੇ ਵਿੱਚ ਰਿਟਾਇਰਮੈਂਟ ਵੀ ਹੋ ਸਕਦੀ ਹੈ, ਮੈਰਿਜ ਹੋ ਸਕਦੀ ਹੈ, ਕੈਰੀਅਰ ਹੋ ਸਕਦਾ ਹੈ, ਫੈਮਿਲੀ ਦਾ ਕੋਈ ਸਿਸਟਮ ਹੋ ਸਕਦਾ ਹੈ, ਇਕਨੋਮਿਕ ਕੋਈ ਸਿਸਟਮ ਹੋ ਸਕਦਾ। ਇਹ ਸਾਰੀਆਂ ਚੀਜ਼ਾਂ ਦੇ ਤਹਿਤ ਜਦੋਂ ਅਸੀਂ ਹਿਸਾਬ ਕਿਤਾਬ ਲਾਉਂਦੇ ਹਾਂ ਤਾਂ ਫਿਰ ਓਵਰਆਲ ਗਿਣਤੀ ਵੀ ਜਿਹੜੀ ਉੱਥੇ ਆ ਉਹ ਦੇਖੀ ਜਾਂਦੀ ਆ। ਦੋ ਹਜ਼ਾਰ ਚੌਵੀ ਦੇ ਆਖਰੀ ਤਿੰਨ ਮਹੀਨਿਆਂ ਵਿੱਚ, ਭਾਵ ਅਕਤੂਬਰ, ਨਵੰਬਰ, ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਚੌਵੀ ਹਜ਼ਾਰ ਪੰਜ ਸੌ ਤੇਤੀ ਲੋਕ ਕੈਨੇਡਾ ਛੱਡ ਗਏ, ਜੋ ਕਿ ਪਿਛਲੇ ਸਾਲ ਨਾਲੋਂ, ਉਸ ਤੋਂ ਪਿਛਲੇ ਸਾਲ ਨਾਲੋਂ ਤਿੰਨ ਪਰਸੈਂਟ ਵੱਧ ਸੀ। ਪਰ ਜੇ ਅਸੀਂ ਇਹ ਹਿਸਾਬ ਲਾ ਲਈਏ ਕਿ ਦੋ ਹਜ਼ਾਰ ਉੱਨੀ ਤੋਂ, ਤਾਂ ਫਿਰ ਤੀਹ ਪਰਸੈਂਟ ਇਜ਼ਾਫਾ ਜਿਹੜਾ ਆ ਉਹ ਉਸ ਵਿੱਚ ਅਸੀਂ ਮਿੱਥ ਸਕਦੇ ਹਾਂ। ਹੁਣ ਕਿਹੜੇ ਸਾਲਾਂ ਵਿੱਚ ਕਿੰਨੇ ਕੁ ਗਏ ਨੇ, ਥੋੜ੍ਹਾ ਜਿਹਾ ਇਹਦੀ ਵੀ ਗੱਲਬਾਤ ਕਰ ਲਈਏ। ਇਹ ਅੰਕੜੇ ਜਿਹੜੇ ਨੇ ਤਕਰੀਬਨ ਇਹਨਾਂ ਦਾ ਜਿਹੜਾ ਰਿਕਾਰਡ ਮਿਲਦਾ ਹੈ ਉਹ ਹੈ ਉੱਨੀ ਸੌ ਛਿਆਹਠ ਦੇ ਲਾਗੇ ਛਾਗੇ ਤੋਂ। ਉੱਨੀ ਸੌ ਛਿਆਹਠ ਦੇ ਵਿੱਚ ਤਕਰੀਬਨ ਕਹਿੰਦੇ ਨੇ ਕਿ ਤਕਰੀਬਨ ਨੱਬੇ ਇਕਾਨਵੇਂ ਹਜ਼ਾਰ ਲੋਕ ਕੈਨੇਡਾ ਛੱਡ ਕੇ ਗਏ, ਤੇ ਉੱਨੀ ਸੌ ਸਤਾਹਠ ਦੇ ਵਿੱਚ ਰਿਕਾਰਡ ਬਣਿਆ ਜਦੋਂ ਇੱਕ ਲੱਖ ਅੱਠ ਹਜ਼ਾਰ ਲੋਕ ਤਕਰੀਬਨ ਕੈਨੇਡਾ ਛੱਡ ਗਏ। ਫਿਰ ਇਹ ਅਗਲੇ ਦੋ ਤਿੰਨ ਸਾਲ ਜਾਰੀ ਰਿਹਾ, ਜਿਸ ਵਿੱਚ ਇੱਕ ਲੱਖ ਦੇ ਕਰੀਬ ਅਗਲੇ ਤਿੰਨ ਚਾਰ ਸਾਲ ਲੋਕ ਜਿਹੜੇ ਸੀ ਉਹ ਹਰ ਸਾਲ ਇੱਕ ਲੱਖ ਦੇ ਕਰੀਬ ਲੋਕ ਜਿਹੜੇ ਕੈਨੇਡਾ ਛੱਡ ਕੇ ਜਾਂਦੇ ਰਹੇ, ਪਰ ਰਿਕਾਰਡ ਇੱਕ ਲੱਖ ਅੱਠ ਹਜ਼ਾਰ ਵਾਲਾ ਰਿਹਾ। ਫਿਰ ਆਉਣ ਵਾਲੇ ਸਾਲਾਂ ਵਿੱਚ ਬਹੁਤ ਘੱਟ ਗਿਆ, ਕਦੇ ਚਾਲੀ ਹਜ਼ਾਰ, ਕਦੇ ਪੰਤਾਲੀ ਹਜ਼ਾਰ, ਕਦੇ ਪੰਜਾਹ ਹਜ਼ਾਰ, ਕਦੇ ਸੱਠ ਹਜ਼ਾਰ। ਫਿਰ ਇਸ ਵਿੱਚ ਵਾਧਾ ਹੋਇਆ ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਜਸਟਿਨ ਟਰੂਡੋ ਹੁਣੀ ਪ੍ਰਧਾਨ ਮੰਤਰੀ ਕੈਨੇਡਾ ਦੇ ਬਣਦੇ ਨੇ, ਤੇ ਉਹਨਾਂ ਦਾ ਉਹਨਾਂ ਦੇ ਬਣਨ ਤੋਂ ਬਾਅਦ ਜਿਹੜਾ ਅਗਲਾ ਸਾਲ ਸੀ ਉਹ ਉਦੋਂ ਫਿਰ ਸਤਾਨਵੇਂ ਹਜ਼ਾਰ ਲੋਕ ਜਿਹੜੇ ਸੀ ਕੈਨੇਡਾ ਛੱਡ ਕੇ ਗਏ।
ਦੋ ਹਜ਼ਾਰ ਸਤਾਰਾਂ ਵਿੱਚ ਫੇਰ ਵਾਧਾ ਹੋਇਆ ਤੇ ਲੱਖ ਨੂੰ ਅੰਕੜਾ ਟੱਪਿਆ, ਇੱਕ ਲੱਖ ਚਾਰ ਹਜ਼ਾਰ ਗਏ। ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਤਕਰੀਬਨ ਕਹਿੰਦੇ ਨੇ ਕਿ ਸਤਾਨਵੇਂ ਹਜ਼ਾਰ ਲੋਕ ਗਏ ਨੇ। ਫਿਰ ਉੱਨੀ, ਵੀਹ, ਵੀਹ ਦੇ ਵਿੱਚ ਘਟ ਗਏ, ਕਿਉਂਕਿ ਆਪ ਜੀ ਨੂੰ ਪਤਾ ਕਿ ਆਏ ਵੀ ਘੱਟ ਸੀ ਕਿਉਂਕਿ ਕੋਵਿਡ ਦਾ ਦੌਰ ਸੀ। ਇੱਕੀ ਦੇ ਵਿੱਚ ਤਿਰਾਸੀ ਹਜ਼ਾਰ ਲੋਕ ਛੱਡ ਗਏ, ਬਾਈ ਦੇ ਵਿੱਚ ਇੱਕ ਲੱਖ ਇੱਕ ਹਜ਼ਾਰ ਲੋਕ ਛੱਡ ਗਏ ਤੇ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਲੱਖ ਤਿੰਨ ਹਜ਼ਾਰ ਲੋਕ ਕੈਨੇਡਾ ਛੱਡ ਗਏ। ਤੇ ਜੇ ਅਸੀਂ ਚੌਵੀ ਦੀ ਗੱਲ ਕਰੀਏ, ਰਿਕਾਰਡ ਤੋੜ ਵਰ੍ਹਾ ਇਸ ਨੂੰ ਕਹਿ ਸਕਦੇ ਹਾਂ, ਇੱਕ ਲੱਖ ਛੇ ਹਜ਼ਾਰ ਇੱਕ ਸੌ ਚੌਂਤੀ ਲੋਕ ਐਗਜ਼ੈਕਟਲੀ ਜਿਹੜੇ ਨੇ ਕੈਨੇਡਾ ਦੇ ਵਿੱਚੋਂ ਪੀ ਆਰ ਸੀਗੇ ਜਾਂ ਸਿਟੀਜ਼ਨ ਸੀਗੇ, ਉਹ ਛੱਡ ਕੇ ਗਏ ਨੇ। ਜਿਹੜੇ ਕੱਚੇ ਛੱਡ ਗਏ ਨੇ, ਉਹਨਾਂ ਦੀ ਗਿਣਤੀ ਅਸੀਂ ਇੱਕ ਦਿਨ ਪਹਿਲਾਂ ਸਾਂਝੀ ਕੀਤੀ ਸੀ, ਅੱਸੀ ਇਕਿਆਸੀ ਹਜ਼ਾਰ ਦੇ ਲਾਗ ਲਾਗੇ ਉਹ ਵੀ ਹੈਗੇ ਨੇ। ਸੋ ਪਿਛਲੇ ਸਾਲ ਦੋ ਹਜ਼ਾਰ ਚੌਵੀ ਵਿੱਚ ਇੱਕ ਲੱਖ ਛੇ ਹਜ਼ਾਰ ਲੋਕ ਕੈਨੇਡਾ ਨੂੰ ਛੱਡ ਗਏ ਨੇ ਬਹੁਤ ਸਾਰੇ ਕਾਰਨਾਂ ਕਰਕੇ ਸਬਲੀਨ।